ਸਮਰੀਤ, ਤੂੰ ਨਾ ਰੌਲਾ ਨਾ ਪਾ ਪੁੱਤ, ਲਾਗੇ ਵੀਰ ਸੁੱਤਾ ਵਾ, ਉਹਨੇ ਉੱਠ ਜਾਣਾ ਏ। ਜੇ ਉੱਠ ਗਿਆ, ਸ਼ੈਤਾਨੀਆਂ ਪਤਾ ਕਿੰਨੀਆਂ ਕਰਦਾ ਵਾ। ਹੌਲੀ ਹੌਲੀ ਖਿਡਾ ਇਹਨੂੰ ਚੰਗਾ। ਮੈਂ ਨਾ ਠੰਡਾ ਹੀ ਰੱਖ ਲਾ ਫਰਿੱਜ 'ਚ, ਕੋਈ ਨਾ ਕੋਈ ਆ ਹੀ ਜਾਂਦਾ। ਫੇਰ ਜੋ ਲੈਣ ਤੁਰੇ ਰਹਿਣਾ, ਚੱਲ ਪਹਿਲੇ ਰੱਖ ਲੈਨੇ ਆ। ਖਿਡੌਣਿਆਂ ਦਾ ਵੀ ਨਹੀਂ ਇੱਕ ਪਤਾ ਲੱਗਦਾ।
ਉਧਰ ਮੂੰਹ ਕਰੀ ਜਾਂਦੀ।
ਸਮਰੀਤ, ਵੀਰਾ ਸੁੱਤਾ ਵਾ ਪੁੱਤ। ਨੀ ਮੇਰੀ ਰਹਿਮਤ ਕਿਤੇ। ਹਾਂ, ਦੁੱਧ ਪੀ ਲਾ।
ਮੰਮਾ।
ਚੁੱਪ ਕਰ, ਚੁੱਪ ਕਰਕੇ ਦੁੱਧ ਪੀ ਲਾ, ਦੁੱਧ ਪੀ ਲਾ। ਹਾਂ।
ਮਾਮੀ ਨਾ ਇੱਥੋਂ ਫੈਂਟਾ ਲੈ ਕੇ ਗਏ, ਮੈਂ ਫਰਿੱਜ ਚੋਂ ਪੁੱਛ ਕੇ ਲੈ ਪੀ ਲਾਂ?
ਪੁੱਤ, ਭੁੱਖ ਨਹੀਂ ਖਿਲਾਰੀ ਦੀ ਹੁੰਦੀ ਇੰਨੀ।
ਹੋ, ਮੈਂ ਭੁੱਖ ਨਹੀਂ, ਪੁੱਛ ਕੇ ਪੀਣਾ ਵਾ ਨਾਲੇ।
ਨਹੀਂ ਪੁੱਤ, ਚੁੱਪ ਕਰ ਜਾ, ਵੀਰ ਸੁੱਤਾ ਵਾ ਨਾਲੇ, ਐਵੇਂ ਉੱਠ ਗਿਆ ਨਾ ਫਿਰ ਉਹ।
ਹਾਂ, ਤੇ ਫਿਰ ਮੈਂ ਪੀ ਲਾਂ?
ਨਹੀਂ ਪੀਣਾ ਪੁੱਤ।
ਮੈਂ ਕਦੋਂ ਦਾ ਨਹੀਂ ਪੀਤਾ।
ਸਮਰੀਤ, ਤੂੰ ਫਿਰ ਕਦੀ ਫੈਂਟਾ ਨਹੀਂ ਵੇਖਿਆ ਉੱਥੇ? ਖੁੱਲਾ ਸੀਗਾ ਉੱਥੇ ਖਾਣ ਪੀਣ ਨੂੰ। ਤੁਸੀਂ ਤੇ ਉਂਝ ਜਲੂਸ ਕੱਢਦੀਆਂ ਵਾ ਜਿੱਦਾਂ ਭਲਾ ਉੱਥੇ ਕੁਛ ਮਿਲਦਾ ਹੀ ਨਹੀਂ ਹੁੰਦਾ।
ਉੱਥੇ ਵੀ ਕਦੀ ਕਹਿੰਦੇ ਸੀ ਕਿ ਬਾਅਦ ਚੋਂ ਪੀਵੀਂ, ਬਾਅਦ ਚੋਂ ਪੀਵੀਂ, ਬਿਮਾਰ ਨਾ ਹੋ ਜੀਂ। ਹੁਣ ਤੇ ਇੱਥੇ ਪੀਣ ਨਹੀਂ ਦਿੰਦੇ।
ਤੇ ਭਲੇ ਵਾਸਤੇ ਕਹਿੰਦੀ ਆ ਨਾ ਸਮਰੀਤ। ਕਿਉਂ ਨਹੀਂ ਸਮਝਦੀਆਂ ਤੁਸੀਂ, ਕਿਉਂ ਨਹੀਂ ਸਮਝਦੀਆਂ ਮੇਰੀ ਸਿਚੁਏਸ਼ਨ? ਮੈਨੂੰ ਕਿੰਨੀ ਟੈਨਸ਼ਨ ਹੋਈ ਪਈ ਹੈ। ਪੀ ਲਾ ਮੇਰੀ ਧੀ। ਚੱਲ ਸਮਰੀਤ, ਹਾਂ ਨਾ, ਬੋਟਲ ਰੱਖਿਆ ਉੱਥੇ। ਨੀ ਮੇਰੀ ਸੋਹਣੀ ਧੀ ਕਿਤੇ। ਇਹਨੂੰ ਰੱਖ, ਠੀਕ ਹੈ? ਤੇ ਮੈਂ ਰਹਿਮਤ ਨੂੰ ਲੈ ਕੇ ਨਾ ਬਾਹਰ ਚੱਲੀ ਆਂ। ਮੈਂ ਪੰਪ ਕਰਵਾ ਲਾਂ। ਮੇਰੀ ਸੋਹਣੀ ਧੀ ਕਿਤੇ।
ਮਾਮੀ ਤੇ ਕੰਮ ਕਰਨ ਡੇ ਆ। ਇਹਨੂੰ ਤੇਰਾ।
ਆਹ ਕਾਹਦੀ ਆਵਾਜ਼ ਆਉਂਦੀ ਏ? ਸਮਰੀਤ।
ਹਾਂਜੀ।
ਤੂੰ ਇੱਥੇ ਕੀ ਕਰਨ ਡਈ ਆ?
ਕੁੱਖ ਨਹੀਂ।
ਕਰਨ ਤੇ ਡਈ ਆ ਕੁਝ।
ਮੈਂ ਤੇ ਬਰਫ਼ ਖਾਣ ਲੱਗੀ ਸੀ।
ਤੇ ਬਰਫ਼ ਕੋਈ ਖਾਣ ਵਾਲੀ ਚੀਜ਼ ਆ? ਮੈਨੂੰ ਪਤਾ ਜੋ ਤੂੰ ਕਰਨ ਡਈ ਆ। ਉਧਰ ਜਾ ਕੇ ਚੁੱਪ ਕਰਕੇ ਖੇਡ ਲੈ। ਇਹ ਤੇ ਮੈਂ ਕਿਸੇ ਆਏ ਗਏ ਵਾਸਤੇ ਰੱਖਿਆ ਏ।
ਮੈਂ ਤੇ ਕੋਈ ਪੀਣ ਹੀ ਨਹੀਂ ਲੱਗੀ, ਓਦਾਂ ਹੀ।
ਕੋਈ ਕੁੜੀ ਆ ਕਾਹਦੀ ਗਈ ਆ, ਕਦੀ ਕੋਈ ਚੀਜ਼ ਛੇੜ, ਕਦੀ ਕੋਈ ਚੀਜ਼ ਛੇੜ।
ਸਮਰੀਤ, ਇਹ ਕੀ ਹੋਣ ਡਿਆ ਹੁਣ?
ਆਈ ਬਰਫ਼।
ਬਰਫ਼ ਤੇ ਮੈਨੂੰ ਵੀ ਲੱਭਣ ਡਈ ਆ। ਤੂੰ ਘੜੀ ਮੁੜੀ ਫਰਿੱਜ ਨਾ ਖੋਲ, ਠੀਕ ਆ? ਬੱਤੀ ਅੱਗੇ ਬਹੁਤ ਆਉਂਦੀ ਆ। ਜਾ ਕੇ ਤੇ ਉਧਰ ਚੁੱਪ ਕਰਕੇ ਖੇਡ ਲੈ।
ਬਰਫ਼ ਵੀ ਨਹੀਂ ਖਾਣ ਦਿੰਦੇ।
ਤੇਰੀ ਮਾਂ ਨੇ ਤੈਨੂੰ ਸਿਰ ਤੇ ਚੜਾਇਆ। ਬਰਫ਼ ਵੀ ਕੋਈ ਖਾਣ ਵਾਲੀ ਚੀਜ਼ ਆ?
ਮੈਨੂੰ ਠੰਡੀ ਲੱਗਦੀ, ਤਾਂ ਕਰਕੇ ਖਾਣੀ ਮੈਂ। ਠੰਡੀ ਠੰਡੀ ਗਰਮੀਆਂ ਵਿੱਚ।
ਤੇ ਬਰਫ਼ 'ਚ ਫਿਰ ਲੱਗ ਜਾ, ਫਰਿੱਜ 'ਚ ਆ ਜਾ, ਵੜ ਜਾ।
ਇੰਨੀ ਕੁ ਤੇ ਹੈਗੀ, ਕਿੱਦਾਂ ਵੜਾਂ?
ਕਿੰਨੀ ਸੁੰਨਸਾਨ ਜਿਹੀ ਪਈ ਆ। ਜਦੋਂ ਬੰਦੇ ਦਾ ਆਪਣਾ ਵੀ ਮਨ ਨਾ ਠੀਕ ਹੋਵੇ, ਕੁਛ ਨਹੀਂ ਚੰਗਾ ਲੱਗਦਾ। ਮੰਮੀ ਡੈਡੀ ਹੁੰਦੇ ਸੀਗੇ, ਬੜਾ ਹੀ ਵਧੀਆ ਲੱਗਦਾ ਸੀ। ਵਿਆਹ ਤੋਂ ਪਹਿਲਾਂ ਇੱਥੇ ਨੱਚਦੇ ਫਿਰਨਾ, ਨੱਚਦੇ ਫਿਰਨਾ। ਕਦੀ ਚਾਚੀਆਂ ਘਰ ਚਲ ਜਾਣਾ, ਕਦੀ ਤਾਈਆਂ ਘਰ ਚਲ ਜਾਣਾ। ਹੁਣ ਤੇ ਸਾਰਾ ਕੁਛ ਹੀ ਓਪਰਾ ਓਪਰਾ ਜਿਹਾ ਹੀ ਲੱਗਦਾ ਵਾ। ਉੱਥੇ ਸਾਂਝ ਸੀਗੀ ਤੇ ਉਹ ਵੀ ਉਹਨਾਂ ਨੇ ਵੀ ਘੱਲਤਾ ਵਾ ਹੁਣ। ਹਾਂ, ਗਰਮੀ ਲੱਗਦੀ ਹੈ ਤੈਨੂੰ? ਨੀਨੀ ਆਈ, ਨੀਨੀ ਆਈ, ਸੋਹਣੇ ਪੁੱਤ ਨੂੰ। ਸੌਂ ਜਾ, ਸੌਂ ਜਾ, ਸੌਂ ਜਾ। ਨੀ ਮੇਰੀ ਮੱਟੋ ਨੂੰ ਨੀਨੀਆਂ ਆਈਆਂ ਸੀ।
ਕੀ ਕਰਨ ਡਈ ਹੈ ਮਨਪ੍ਰੀਤ?
ਕੁਛ ਨਹੀਂ ਭਾਬੀ, ਅੰਦਰ ਕਿਚਨ 'ਚ ਹੀ ਡਈ ਸੀ। ਮੈਂ ਕਿਹਾ ਚੱਲ ਖਿਡਾ ਲੈਨੀ।
ਇਹਨੂੰ ਗਰਮੀ ਲੱਗਦੀ ਹੋਣੀ ਹੈ ਕਿ?
ਆਹੋ, ਖਿਜੀ ਜਾਂਦੀ ਆ। ਕਦੋਂ ਰਿੜੂਗੀ ਤੇ ਕਦੋਂ ਜਾ ਕੇ ਨਾ ਆਪਣੇ ਸਿਰ ਹੋਊਗੀ ਇਹ।
ਤੇ ਇਹਨੇ ਵੀ ਉਹਦੇ ਵਾਂਗਾ ਹੀ ਕਰਨਾ ਮਨਪ੍ਰੀਤ, ਉਹ ਇੰਨੀਆਂ ਸ਼ੈਤਾਨੀਆਂ ਕਰਦੀ ਨਾ ਤੇਰੀ ਵੱਡੀ ਕੁੜੀ, ਕਿਤੇ ਅੱਖ ਨਹੀਂ ਝਪਕਣ ਦਿੰਦੀ, ਕਦੀ ਕੋਈ ਚੀਜ਼ ਫੜ ਲੈ, ਕਦੀ ਕੋਈ ਚੀਜ਼ ਫੜ ਲੈ।
ਸ਼ੈਤਾਨ ਹੀ ਬੜੀ ਆ, ਦਾਦੀ ਨੇ ਭੂਏ ਚੜਾਈ।
ਤੇ ਦਾਦੀ ਨੇ ਉਹਨੂੰ ਤਾਂ ਭੂਏ ਚੜਾ ਤਾ ਤੇ ਇਹਦੇ ਵਾਰੀ ਕਿਉਂ ਮੱਥੇ ਵੱਟ ਪਾਇਆ ਫਿਰ?
ਇਹਦੇ ਵਾਰੀ ਇਹੋ ਹੀ ਸੀਗਾ ਕਿ ਮੁੰਡਾ ਹੋਣਾ, ਮੁੰਡਾ ਹੋਣਾ। ਮੈਂ ਤੇ ਬਥੇਰਾ ਕਿਹਾ ਵੀ ਮੈਨੂੰ ਤੇ ਮੁੰਡਿਆਂ ਤੋਂ ਵੀ ਵੱਧ ਕੇ ਆ। ਹੁਣ ਭਾਬੀ, ਜਿਹੜਾ ਜੀ ਦੇ ਤਾ ਰੱਬ ਨੇ, ਉਹਨੂੰ ਸਵੀਕਾਰਨਾ ਚਾਹੀਦਾ ਕਿ ਮੱਥੇ ਵੱਟ ਪਾਉਣੇ ਚਾਹੀਦੇ?
ਉਹ ਤੇ ਤੇਰੀ ਗੱਲ ਠੀਕ ਆ, ਪਰ ਉਹਨੂੰ ਥੋੜਾ ਬਹੁਤਾ ਸਮਝਾਇਆ ਕਰ ਨਾ, ਉਹ ਏਦਾਂ ਕਰਦੀ ਆ। ਘਰ ਵੀ ਫਿਰ ਏਦਾਂ ਹੀ ਕਰਦੀ ਹੋਣੀ, ਦਾਦੀ ਖਿੱਚਦੀ ਹੋਣੀ ਇਹ ਤੋਂ।
ਨਾ, ਉਹਦੇ ਤੋਂ ਨਹੀਂ ਉਹ ਖਿੱਚਦੀ ਦਾਦੀ।
ਤੇ ਫਿਰ ਦਾਦੀ ਦਾ ਹੀ ਕਸੂਰ ਆ ਸਾਰਾ ਕਿ ਭੂਏ ਚੜਾਇਆ ਇੰਨਾ ਉਹਨੇ। ਤੇ ਉਹਨੂੰ ਥੋੜਾ ਬਹੁਤਾ ਸਮਝਾ ਨਾ ਫਿਰ। ਮੈਂ ਉਹ ਠੰਡਾ ਰੱਖਿਆ, ਮੈਂ ਕਿਹਾ ਕੋਈ ਆ ਹੀ ਜਾਂਦਾ ਵਾ ਤੇ ਚੱਲ ਉਹ ਦੇਣਾ, ਪਾਣੀ ਕੀ ਦੇਣਾ ਵਾ।
ਹਾਂ।
ਤੇ ਉਹ ਫਰਿੱਜ ਚੋਂ ਕੱਢ ਕੇ ਪੀਣ ਡਈ ਸੀ।
ਅੱਛਾ।
ਨਹੀਂ ਤੇ ਮੈਂ ਵੇਖ ਲਿਆ ਪਹਿਲਾਂ, ਉਹਨੇ ਕੱਢਣ ਤੇ ਠੰਡਾ ਹੀ ਲੱਗੀ ਸੀ। ਮੇਰੇ ਮਗਰ ਮਗਰ ਹੀ ਧਿਆਨ ਉਹਦਾ ਵੀ।
ਚੱਲ ਕੋਈ ਨਹੀਂ, ਮੈਂ ਫਿਰ ਸਮਝਾਉਣੀ ਆ ਉਹਨੂੰ।
ਆਹੋ, ਉਹਨੂੰ ਸਮਝਾ ਕੁਝ।
ਆਹੋ, ਘੱਲਣੀ ਆ ਉਹਨੂੰ ਫਿਰ ਇੱਥੇ।
ਭੇਜਦੀ ਆ ਮੈਂ।
ਨਿਆਣੀਆਂ ਨੂੰ ਪਤਾ ਕੱਖ ਨਹੀਂ ਲੱਗਦਾ ਕਿ ਅਸੀਂ ਬਗਾਨੇ ਘਰ ਆਈਆਂ ਵਾਂ ਤੇ ਚੱਲ ਨਾ ਕਰੀਏ। ਵੇਖ ਲਾ, ਆਪਣਾ ਘਰ ਸੀਗਾ, ਕਿਹੜੇ ਵੇਲੇ ਬਗਾਨੇ ਹੱਥਾਂ 'ਚ ਚੱਲ ਗਿਆ, ਪਤਾ ਹੀ ਨਹੀਂ ਲੱਗਾ। ਚੱਲ ਸੁਖੀ ਰਹਿਣ ਇਹੋ ਹੀ।
ਸਮਰੀਤ।
ਹਾਂਜੀ।
ਜਾ ਬਾਹਰ, ਤੇਰੀ ਮੰਮੀ ਡਈ ਬੁਲਾਉਣ ਤੈਨੂੰ।
ਠੀਕ ਆ।
ਤੇ ਆਹ ਰੁਮਾਲ ਲੈ ਜਾ ਜਾਂਦਿਆਂ ਭੈਣ ਦਾ। ਉਹਨੇ ਵੀ ਕਿਹੜਾ ਸਮਝਾਉਣਾ, ਉਹਨੇ ਵੀ ਗੱਲੀਂ ਲਾ ਕੇ ਤੋਰ ਦੇਣੀ ਆ। ਚੱਲ ਜਾ ਫਿਰ ਛੇਤੀ। ਮਾਵਾਂ ਧੀਆਂ ਦਾ ਹੀ ਇਹੋ ਹਾਲ ਆ।
ਹਾਂਜੀ।
ਹਾਂਜੀ ਕੀ? ਤੂੰ ਬਸ ਬੇਇੱਜ਼ਤੀ ਕਰਾਉਣ ਲਈ ਜੰਮੀ ਆ?
ਮੈਂ ਕੀ ਕੀਤਾ?
ਕੀਤਾ ਕੀ ਨਹੀਂ ਆ? ਕੀ ਕਰਨ ਨੂੰ ਠੰਡਾ ਪੀਣ ਡਈ ਸੀਗੀ?
ਠੰਡਾ ਕਿੱਥੋਂ ਪੀਤਾ, ਮੈਂ ਤੇ ਬਰਫ਼ ਖਾਣ ਲੱਗੀ ਸੀ।
ਤੇ ਕੀ ਕਰਨ ਨੂੰ ਖਾਣ ਲੱਗੀ ਸੀ? ਰੋਟੀ ਨਹੀਂ ਖਾਧੀ? ਜਦੋਂ ਇੱਕ ਵਾਰੀ ਕਿਹਾ ਸਿਦਕ ਨਾਲ ਰੋਟੀ ਖਾ ਲਿਆ ਕਰ, ਨਾ ਬੇਇੱਜ਼ਤੀ ਕਰਾਇਆ ਕਰ, ਨਾ ਕਰਵਾਇਆ ਕਰ। ਉਹ ਵਿਚਾਰੀ ਵੇ ਮਾਸਾ ਘੁੱਟ ਦੁੱਧ ਤੇ ਚੁੱਪ ਰਹਿੰਦੀ ਆ, ਕਿਤੇ ਮਾਸਾ ਨਹੀਂ ਸਤਾਇਆ ਹੈਗਾ, ਇੰਨੀ ਸੁਲੱਖਣੀ ਆ। ਤੈਨੂੰ ਭੂਏ ਚੜ੍ਹਾਤਾ ਵਾ ਦਾਦੀ ਨੇ ਤੇ ਹੁਣ ਘਰੋਂ ਭਜਾਤਾ ਵਾ।
ਜੋ ਹੀ ਨਹੀਂ ਹੈਗੀ, ਉਹ ਤੇ ਕਹਿੰਦੇ ਸੀ ਮੈਂ ਬੜੀ ਸੁਲੱਖਣੀ ਆ ਤੇ ਹੁਣ ਇਹ।
ਮੇਰੇ ਲਈ ਤਾਂ ਤੁਸੀਂ ਦੋਵੇਂ ਸੁਲੱਖਣੀਆਂ ਵਾ।
ਹਾਂ, ਫਿਰ ਮੈਨੂੰ ਕਾਹਤੋਂ ਗੁੱਸੇ ਹੁੰਦੇ ਰਹਿੰਦੇ?
ਤੇ ਪੁੱਤ ਫਿਰ ਇਹਨੂੰ ਗੁੱਸੇ ਹੋਵਾਂ, ਤੂੰ ਕਿਉਂ ਨਹੀਂ ਸਮਝਦੀ? ਹਾਂ, ਹਾਂ ਸੁਣਿਆ, ਹਾਂ ਸੁਣਿਆ। ਕਿਉਂ ਨਹੀਂ ਸਮਝਦੀ ਤੂੰ? ਮੂੰਹ ਪੂੰਝ ਉਹਦਾ। ਹੁਣ ਤੈਨੂੰ ਪਤਾ ਵਾ ਨਾ ਆਪਾਂ ਘਰੋਂ ਆਏ ਆ।
ਆਪਾਂ ਕਦੋਂ ਜਾਣਾ ਫਿਰ ਹੁਣ ਘਰ?
ਚੱਲ ਜਾਂਗੇ ਪੁੱਤ, ਜਿੱਦਣ ਸੱਦਣਗੇ ਉਹ। ਲਾਗੇ ਆ ਕਿਤੇ? ਪਹਿਲਾਂ ਨਾਨੇ ਤੇਰੇ ਨੇ ਏਡੀ ਦੂਰ ਮੈਨੂੰ ਵਿਆਹਤਾ, ਨਾ ਕੁਛ ਪਤਾ ਕੀਤਾ ਨਾ ਥੋਹ ਕੀਤਾ।
ਹਾਂ, ਇਹ ਤੋਂ ਚੰਗਾ ਤਾਂ ਰੈਂਟ ਤੇ ਘਰ ਲੈ ਲਓ, ਨਾ ਇੱਥੇ ਕੋਈ ਖਾ ਸਕਦੇ ਨਾ ਪੀ ਸਕਦੇ ਬਿਨਾਂ ਪੁੱਛੇ।
ਆਹੋ, ਰੈਂਟ ਤੇ ਤੇਰੀ ਮਾਂ ਦੀ ਲੱਗੀ ਆ ਨਾ ਨੌਕਰੀ, ਜਿਹੜੀ ਆ ਕੰਮ ਕਰ ਲੈਣਾ ਵਾ ਕਿਤੇ। ਮੈਂ ਤੇ ਆਪ ਸੋਚਦੀ ਆ ਕਿ ਕਰ ਲਿਆ ਕਰਾਂ ਕਮਾਈ ਤੇ ਤੁਹਾਨੂੰ ਉਹਨਾਂ ਨੂੰ ਵੀ ਛੱਡ ਛਡਾ ਕੇ ਤੇ ਤੁਹਾਡੇ ਦੋਵਾਂ ਦਾ ਪਾਲਣਾ ਪੋਸ਼ਣਾ ਕੱਲੀ ਕਰ ਲੂੰਗੀ। ਪਰ ਕਿੱਥੋਂ ਕਰ ਲੈਣਾ ਵਾ ਪੁੱਤ ਇੰਨੀ ਮਹਿੰਗਾਈ ਦੇ ਵਿੱਚ? ਮੈਂ ਥੋੜਾ ਡੋਲਦੀ ਆ, ਮੈਨੂੰ ਥੋੜਾ ਤੁਸੀਂ ਵਾਧੂ ਆ ਦੋਵੇਂ ਧੀਆਂ ਕਿਤੇ। ਹੀਰੇ ਵਰਗੀ ਮੇਰੀਆਂ ਸੋਹਣੀਆਂ ਬੱਚੀਆਂ ਵਾ। ਚਲ ਆ ਇੱਧਰ ਮੇਰੀ ਧੀ, ਖਿਡਾ ਭੈਣ ਨੂੰ ਅੱਗੇ। ਹੁਣ ਨਾ ਏਦਾਂ ਨਾ ਸੋਚੀਂ ਕਿ ਮੰਮਾ ਮੈਨੂੰ ਗੁੱਸੇ ਹੋਈ ਆ।
ਠੀਕ ਆ।
ਠੀਕ ਆ, ਫਿਰ ਮੈਂ ਕੀ ਕਰਾਂ, ਤੂੰ ਫਿਰ ਜਦੋਂ ਮੈਨੂੰ ਲਾਮੇ ਦਵਾਉਣੀ ਆ, ਫਿਰ ਮੈਨੂੰ ਖਿਝ ਚੜ੍ਹ ਜਾਂਦੀ ਆ।
ਠੀਕ ਆ। ਓਏ, ਕਿੱਥੇ ਵੇਖਣ ਡਈ? ਆਪਣੇ ਪੈਰਾਂ ਵੱਲ ਵੇਖਣ ਡਈ। ਇਹ ਮਹਿੰਦੀ ਸੋਹਣੀ ਆ? ਸੋਹਣੀ?
ਸੋਹਣੀ ਹੈ ਕਿ ਇਹਨੇ ਵੀ ਏਦਾਂ ਹੀ ਸ਼ੌਂਕ ਬੌਂਕ ਕਰਿਆ ਕਰਨੇ ਆ। ਮੈਂ ਆਪਣੀਆਂ ਧੀਆਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ।
ਮੰਮਾ, ਮੈਂ ਤੁਹਾਡੇ ਫੋਨ ਤੋਂ ਨਾ ਜੋ ਲੰਮੇ ਪਈ ਸੀ ਨਾ, ਸਨੈਪਚੈਟ ਤੇ ਫਿਲਟਰ ਲਾਇਆ ਹੈਗਾ, ਇਹਦੇ ਨਾਲ ਨੇਲ ਐਕਸਟੈਂਸ਼ਨ ਹੈਗੀ ਤੇ ਬੜੇ ਸੋਹਣੇ ਲੱਗਣ ਡੇ ਇਹਦੇ ਮੋਟੇ ਮੋਟੇ ਹੱਥ। ਕਿਊਟ ਕਿਊਟ।
ਨਿੱਕੇ ਨਿੱਕੇ ਜਿਹੇ ਆ। ਤੇ ਤੂੰ ਨਾ ਪਾਪਾ ਨੂੰ ਫੋਨ ਲਾਈਂ ਆਪਣੇ ਨੂੰ, ਚੰਗਾ?
ਉਹਦੇ ਤੇ ਨਹੁੰ ਏਡੇ ਵੱਡੇ
ਭਲਾ ਵੇਖਦੇ ਆ, ਚੁੱਕਦੇ ਆ। ਦਾਦੀ ਨੂੰ ਕਹੀਂ ਕਿ ਸੱਦ ਲਾ ਸਾਨੂੰ, ਠੀਕ ਆ?
ਓਏ, ਉਹ ਹੈਲੀਕਾਪਟਰ।
ਮਾਸੀ ਦੀਆਂ ਦੋ ਮਿਸ ਕਾਲਾਂ ਆਈਆਂ, ਲਾਉਣੀ ਫੋਨ ਭਲਾ। ਸ਼ਾਇਦ ਕਹਿਣਾ ਹੋਏ ਚੱਲ ਆਉਂਦੇ ਅਸੀਂ ਕੱਲ। ਹੈਲੋ ਮਾਸੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਤੁਸੀਂ ਸੁਣਾਓ? ਉਹ ਮੈਂ ਵੇਖਿਆ ਨਹੀਂ ਫੋਨ, ਮੈਂ ਤਾਂ ਬਾਹਰ ਹੀ, ਫੋਨ ਅੰਦਰ ਚਾਰਜ ਲੱਗਾ ਸੀ। ਹਾਂਜੀ। ਮਾਸੀ ਜੀ, ਇਹ ਕਿੱਦਾਂ ਦੀ ਗੱਲ ਹੋਈ? ਤੁਸੀਂ ਸਾਡੇ ਤੋਂ ਬਿਨਾਂ ਹੀ ਫੈਸਲਾ ਲੈ ਲਿਆ। ਨਹੀਂ, ਦੱਸਿਆ ਤਾਂ ਹੈਗਾ ਸੀ, ਪਰ ਮੈਂ ਕਿਹਾ ਓਦਾਂ ਹੀ ਖਰੇ ਮਜ਼ਾਕ ਕਰਨ ਡੇ ਨੇ। ਨਹੀਂ, ਤੁਸੀਂ ਹੈਰੀ ਨਾਲ ਗੱਲ ਕੀਤੀ ਆ? ਪਰ ਮਾਸੀ ਜੀ, ਤੁਸੀਂ ਤਾਂ ਕਿਹਾ ਸੀ ਵੀ ਦੋ ਕੁ ਦਿਨ ਲੈ ਜਾਓ ਉਹਨੂੰ, ਫਿਰ ਚੱਲ ਜਦੋਂ ਹੈਰੀ ਦਾ ਮੂਡ ਸਹੀ ਹੋਊਗਾ ਆਪੇ ਲੈ ਆਊਗਾ। ਤੇ ਹੁਣ ਤੁਸੀਂ ਡਿਵੋਰਸ ਦੀ ਗੱਲ ਕਰਨ ਡੇ ਜੇ। ਤੇ ਵੀਰ ਇਹਦਾ ਤੇ ਅੱਗੇ ਹੀ ਬਾਹਰ ਆ, ਹੁਣ ਮੈਂ ਇਕੱਲੀ ਦੱਸੋ ਕੀ ਕਰਾਂ? ਮਾਸੀ ਜੀ, ਨਿਆਣਿਆਂ ਵਾਲੀਆਂ ਗੱਲਾਂ ਨਾ ਕਰੋ, ਤੁਹਾਨੂੰ ਵੀ ਪਤਾ ਵੀ ਇਹ ਕੰਮ ਏਦਾਂ ਇੰਨੀ ਛੇਤੀ ਨਹੀਂ ਹੁੰਦੇ ਹੈਗੇ, ਤੇ ਘਰ ਵਸਾਉਣੇ ਕਿਹੜਾ ਸੌਖੇ ਆ। ਤੇ ਕੋਈ ਨਹੀਂ, ਅਸੀਂ ਬਹਿ ਕੇ ਗੱਲ ਕਰ ਲੈਨੇ ਆ। ਨਹੀਂ ਨਹੀਂ, ਇੰਨੇ ਗੁੱਸੇ 'ਚ ਨਾ ਆਓ ਤੁਸੀਂ। ਜੇ ਉਹਦੀ ਕੋਈ ਗਲਤੀ ਹੈ ਤਾਂ ਤੁਸੀਂ ਸਾਨੂੰ ਦੱਸੋ। ਮਾਸੀ, ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ ਜੇ। ਤੇ ਅਸੀਂ ਆ ਜਾਂਦੇ ਇੱਥੇ, ਇੱਥੇ ਬਹਿ ਕੇ ਗੱਲ ਕਰ ਲੈਨੇ ਆ। ਨਹੀਂ, ਗੱਲ ਦੱਸ, ਹੁਣ ਗੱਲ ਤੇ ਬਹਿ ਕੇ ਹੀ ਹੋਣੀ ਆ, ਹੁਣ ਘੜੀ ਮੁੜੀ ਉਹੀ ਥੋੜੀ ਗੱਲਾਂ ਕਰੀ ਜਾਣੀਆਂ ਵਾ, ਇੱਕ ਗੱਲ ਕਰੋ ਤੁਸੀਂ ਵੀ।
ਲੈ ਭਾਬੀ, ਮੇਰੀ ਗੱਲ ਕਰਾਈਂ ਮੰਮੀ ਨਾਲ, ਕੀ ਕਹਿੰਦੇ।
ਲੈ ਤੂੰ ਕਰ ਲੈ।
ਹੈਲੋ ਅੰਮੀ, ਸਤਿ ਸ਼੍ਰੀ ਅਕਾਲ। ਹੈਲੋ। ਫੋਨ ਹੀ ਕੱਟਿਆ ਗਿਆ।
ਇਹਨਾਂ ਵੀ ਪਤਾ ਨਹੀਂ ਕੀ ਕਰਨਾ ਹੁਣ।
ਆ ਦੋਹਰੇ ਲਾਈਂ ਭਾਬੀ ਨੂੰ। ਕਹਿੰਦੇ ਕੀ ਆ?
ਹੁਣ ਫੋਨ ਹੀ ਬੰਦ ਕਰ ਛੱਡਿਆ।
ਕਹਿਣ ਕੀ ਡਏ ਸੀ?
ਕਹਿਣਾ ਕੀ ਆ, ਉਦਣ ਵਾਲੀ ਗੱਲ ਹੀ ਜਿਹੜੀ ਤੈਨੂੰ ਆਖੀ ਆ। ਤੇ ਮੈਂ ਤੇ ਆਖਿਆ ਵੀ ਤੁਸੀਂ ਹੈਰੀ ਨਾਲ ਸਲਾਹ ਕੀਤੀ ਆ, ਤੇ ਆਂਦੀ ਉਹਦੀ ਸਹਿਮਤੀ ਨਾਲ ਸਾਰਾ ਕੁਝ ਹੋਣ ਡਿਆ। ਹੁਣ ਮੈਂ ਦੱਸ ਕੱਲੀ ਇੱਥੇ ਕੀ ਕਰਾਂ, ਨਾ ਤੇਰਾ ਵੀਰ ਘਰ ਆ।
ਭਾਬੀ, ਇਹ ਥੋੜਾ ਕੰਮ ਆ, ਉਹਨਾਂ ਨੇ ਤੇ ਕਿਹਾ ਸੀਗਾ ਵੀ ਹੈਰੀ ਦਾ ਮੂਡ ਠੀਕ ਹੋ ਜਾਊਗਾ ਤੇ ਅਸੀਂ ਲੈ ਜਾਵਾਂਗੇ ਤੁਹਾਨੂੰ ਆ ਕੇ। ਜਾਂ ਤੂੰ ਇਦਾਂ ਕਰ, ਕਰਨ ਨੇ ਕਿੱਦਣ ਆਉਣਾ ਵਾ?
ਹੁਣ ਕਰਨ ਦੇ ਵੀ 2-4 ਦਿਨ ਲੱਗਣੇ ਆ ਅਜੇ। ਮੇਰੀ ਤੇ ਸਵੇਰੇ ਗੱਲ ਹੋਈ ਉਹਦੇ ਨਾਲ। ਮੈਂ ਤੈਨੂੰ ਮਨਪ੍ਰੀਤ ਪਹਿਲਾਂ ਕਿਹਾ ਵੀ ਤੂੰ ਘਰੋਂ ਪੈਰ ਨਾ ਪੁੱਟੀਂ।
ਭਾਬੀ, ਹੁਣ ਮੈਂ ਕੀ ਕਰਦੀ, ਜਦੋਂ ਅਗਲਿਆਂ ਨੇ ਬੈਗ ਹੀ ਮੈਨੂੰ ਫੜਾਤਾ ਤੇ ਮੈਂ ਕੀ ਕਰਦੀ? ਇਹ ਤੇ ਫਿਰ ਧੱਕਿਆਂ ਜੋਗਾ ਹੀ ਕੰਮ ਹੋ ਗਿਆ। ਹੁਣ ਤੁਸੀਂ ਮੈਨੂੰ ਇੱਥੇ ਆਈ ਨੂੰ ਕਹੀ ਜਾਂਦੇ ਜੇ, ਉਹ ਮੈਨੂੰ ਉੱਥੇ ਨਹੀਂ ਰੱਖਣ ਡੇ, ਮੈਂ ਫਿਰ ਕਿੱਧਰ ਜਾਵਾਂ? ਮੈਂ ਤਾਂ ਸੋਚਣ ਡਈ ਸੀ, ਚੱਲ ਕਰਨ ਦੀ ਨੌਕਰੀ ਲੱਗ ਜੇ ਤੇ ਵਧੀਆ ਵਾ, ਤੇ ਜੇ ਨਹੀਂ ਤੇ ਫਿਰ ਆਵੇ ਉਹ ਜਲਦੀ ਜਲਦੀ ਤੇ ਮੈਂ ਫਿਰ ਉੱਥੇ ਲੈ ਕੇ ਜਾਵਾਂ ਆਪਣੀਆਂ ਕੁੜੀਆਂ ਨੂੰ। ਮੈਂ ਇਦਾਂ ਥੋੜਾ ਘਰ ਛੱਡ ਦੇਣਾ ਵਾ ਇਹਨਾਂ ਦੇ ਕਹਿਣ ਤੇ।
ਤੇ ਫਿਰ ਇਹ ਗੱਲ ਤੂੰ ਪਹਿਲਾਂ ਸਮਝ ਜਾਂਦੀ, ਪਹਿਲਾਂ ਤੂੰ ਮੇਰੇ ਅੱਗੇ ਲਾ ਕੇ ਤੁਰ ਪਈ ਆ।
ਭਾਬੀ, ਤੈਨੂੰ ਕੀ ਪਤਾ, ਉਹਨਾਂ ਨੇ ਆਪ ਚਲ ਜਾਣਾ ਸੀਗਾ ਉੱਥੋਂ। ਮੇਰੇ ਨਾਲ ਕਿਹੜਾ ਮੈਂ ਕਿਤੇ ਐਵੇਂ ਨਾ ਆ ਗਈ ਆ। ਵੱਡੀ ਕੁੜੀ ਵੇ 7-8 ਸਾਲਾਂ ਦੀ ਹੋ ਗਈ ਆ ਤੇ ਨਿੱਕੀ ਵੇ ਹਨਾ ਤੇਰੇ ਸਾਹਮਣੇ ਆ। ਮੈਂ ਕਿਤੇ ਇੰਨੇ ਸਾਲ ਉੱਥੇ ਐਵੇਂ ਹੀ ਕੱਢ ਲਏ ਆ?
ਏਦਾਂ ਹੁਣ ਕਿੰਨਾ ਔਖਾ, ਤੇਰੇ ਸਾਹਮਣੇ ਕੁੜੀ ਦੀ ਪੜ੍ਹਾਈ ਖਰਾਬ ਹੋਣ ਡਈ ਆ। ਨਾਲੇ ਕਰਨ ਵਿਚਾਰੇ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਵਾ, ਉਹ ਵਿਚਾਰਾ ਕੀ ਫੈਸਲਾ ਕਰੂ ਦੱਸ।
ਪਰ ਭਾਬੀ, ਉਹ ਮੈਨੂੰ ਛੱਡ ਕੇ ਤੇ ਆਊਗਾ ਨਾ ਉੱਥੇ, ਜੇ ਨਹੀਂ ਤੇ ਫਿਰ ਮੈਂ ਇਕੱਲੀ ਚਲ ਜਾਂਦੀ।
ਉਹਨੇ ਗਏ ਨੇ ਕੋਈ ਗੱਲ ਕਰਤੀ ਤੇ ਫੇਰ? ਉਹ ਵਿਚਾਰਾ ਨਾ ਇੱਧਰ ਜੋਗਾ ਨਾ ਉੱਧਰ ਜੋਗਾ, ਭਰਤੀ ਅੱਗੇ ਵੇਂਹਦਾ ਫਿਰਦਾ, ਜੇ ਕਿਤੇ ਚੱਲ ਕਿਤੇ ਗੱਲ ਹੀ ਬਣ ਜਾਏ ਵਿਚਾਰੇ ਦੀ।
ਫਿਰ ਭਾਬੀ, ਏਦਾਂ ਹੱਥ ਤੇ ਹੱਥ ਰੱਖਿਆ ਕੁਛ ਨਹੀਂ ਓ ਬਣਨਾ, ਉਹਨਾਂ ਨੇ ਚਲਾਕੀ ਨਾਲ ਘੱਲਿਆ ਈ ਓ ਫਿਰ। ਤੈਨੂੰ ਤੇ ਮੈਂ ਕਹਿਨੀ ਸੀਗੀ।
ਹੁਣ ਸਾਰਾ ਵਕਤ ਮੇਰੇ ਵਾਸਤੇ ਹੀ ਆ ਮਨਪ੍ਰੀਤ।
ਭਾਬੀ, ਤੇਰੇ ਵਾਸਤੇ ਤੇ ਕੀ, ਵਕਤ ਤੇ ਸਾਰਾ ਮੇਰੇ ਵਾਸਤੇ ਹੀ ਆ। ਮੈਂ ਹੁਣ ਦੱਸ ਕੀ ਕਰਾਂ, ਕਿਹੜੇ ਖੂਹ 'ਚ ਪਵਾਂ? ਆਪਣੀਆਂ ਧੀਆਂ ਵੱਲ ਤੇ ਵੇਖੇ।